ਤੋ ਦੋਸ਼ੀ ਰਾਮ ਮੰਦਿਰ ਸਾਹਿਬ ਨੂੰ ਜਾਂਦੇ ਵਿਰਾਸਤੀ ਮਾਰਗ ਉੱਤੇ ਆਏ ਦਿਨ ਫੋਟੋਗ੍ਰਾਫਰਾਂ ਦੀ ਗੁੰਡਾਗਰਦੀ ਲਗਾਤਾਰ ਵਧਦੀ ਜਾ ਰਹੀ ਹੈ। ਤਾਂ ਆਏ ਦਿਨ ਸ਼ਰਧਾਲੂਆਂ ਦੇ ਨਾਲ ਝਗੜੇ ਦੇ ਮਾਮਲੇ ਸਾਹਮਣੇ ਆ ਰਹੇ ਨੇ। ਪਰ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਈ ਪੱਕਾ ਕਾਰਵਾਈ ਨਹੀਂ ਕੀਤੀ ਜਾ ਰਹੀ ਹੈ। ਤਾਂ ਦੱਸਦੇ ਕਿ ਨਵਾਂ ਸ਼ਹਿਰ ਤੋਂ ਦਰਬਾਰ ਸਾਹਿਬ ਮੱਥਟੇਕ ਕੇ ਵਾਪਸ ਆ ਰਹੇ ਪਰਿਵਾਰ ਦੇ ਨੌਜਵਾਨ ਦੇ ਨਾਲ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਵਿਰਾਸਤੀ ਮਾਰਗ 'ਤੇ ਲੜ ਰਹੇ ਨੌਜਵਾਨਾਂ ਨੂੰ ਜਦੋਂ ਪਰਿਵਾਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਲਟਾ ਨੌਜਵਾਨਾਂ ਨੇ ਪਰਿਵਾਰ ਤੇ ਹੀ ਤੇ ਨੌਜਵਾਨ ਨੂੰ ਗਾਲਾਂ ਕੱਢੀਆਂ ਅਤੇ ਉਸ ਦੀ ਕੁੱਟ ਮਾਰ ਕੀਤੀ ਹੈ। ਸੋ ਸਾਰੀ ਘਟਨਾ ਵਿਰਾਸਤੀ ਮਾਰਗ ਤੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਾਂ ਦੱਸਿਆ ਕਿ ਇੱਕ ਨੌਜਵਾਨ ਨੂੰ 5-7 ਨੌਜਵਾਨਾਂ ਦੇ ਵੱਲੋਂ ਬੁਰੀ ਤਰ੍ਹਾਂ ਕੁੱਟਿਆ ਗਿਆ। 피해ਤ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਤਾਂ ਪੁਲਿਸ ਅਧਿਕਾਰੀ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਗੁਰਿੰਦਰ ਵਾਲੇ ਆ ਗੁਰਿੰਦਰ ਜੀ ਕਿੱਥੇ ਰਹਿਣ ਵਾਲੇ ਜੀ ਕਿਹੜੀ ਜਗ੍ਹਾ ਨਵਾਂ ਸ਼ਹਿਰ ਨਵਾਂ ਸ਼ਹਿਰ ਹਾਂਜੀ ਆਪਣਾ ਨਾਮ ਤੋਂ ਕਿੱਥੇ ਰਹਿਣ ਵਾਲੇ ਨਵਾਂ ਸ਼ਹਿਰ ਚਿੰਗੜਾ ਮੇਰਾ ਪਿੰਡ ਆ ਨਵਾਂ ਸ਼ਹਿਰ ਦੂਜਾ ਆ ਜ਼ਿਲ੍ਹਾ ਤੇਸੀਲ ਮੰਗਾ ਕੀ ਹੋਇਆ ਇੱਥੇ ਤੁਸੀਂ ਇੱਥੇ ਪਹੁੰਚੇ ਜੇ ਕਿਹੜੀ ਜਗ੍ਹਾ ਤੇ ਆਈ ਹੋ ਅਸਾਂ ਸਾਰਾ ਮੱਥਾ ਟੇਕਣਾ ਆਏ ਸੀਗੇ ਦਰਬਾਰ ਸਾਹਿਬ ਮੱਥਾ ਟੇਕ ਕੇ ਮੈਂ ਤੇ ਮੇਰੇ ਫੈਮਿਲੀ ਜੀ ਅਸੀਂ ਨਿਕਲੇ ਚਲੋ ਸਾਡੇ ਬੀਵੀਆਂ ਪਿੱਛੇ ਰਹਿ ਗਈਆਂ ਜੀ ਮੈਂ ਆਪਣੇ ਡੈਡੀ ਨੂੰ ਕਿਹਾ ਵੀ ਚਲ ਆਪਾਂ ਗਾਂਹ ਚੱਲਦੇ ਆਂ ਤੇ ਉਹਨਾਂ ਨੂੰ ਹੌਲੀ ਹੌਲੀ ਆ ਲੰਦੇ ਰਾਏ ਦੋ ਮੁੰਡੇ ਦੋ ਤਿੰਨ ਲੜਨ ਲੱਗੇ ਹੋ ਸੀਗੇ ਚਲ ਅਸੀਂ ਜਾਂਦੇ ਸੀਗੇ ਉਹ ਸਾਡੇ ਮੋਹਰੇ ਇਦਾਂ ਆ ਗਏ ਲੜਦੇ ਲੜਦੇ ਮੈਂ ਕਿਹਾ ਭਰਾ ਵੀ ਨਾ ਲੜੋ ਵੀ ਚੰਗਾ ਨਹੀਂ ਲੱਦਾ ਆਪਸੇ ਚ ਲੜਦੇ ਪਏ ਸੀ ਆਪਸੇ ਜੀ ਲੜਦੇ ਦੇ ਸੀਗੇ ਮਿੰਨਾ ਕੋਈ ਉਹਨਾਂ ਦਾ ਰੌਲਾ ਨਹੀਂ ਸੀਗਾ ਜੀ ਉਹ ਲੜਦੇ ਪਏ ਸੀ ਉਹਨਾਂ ਨੂੰ ਇੰਨੀ ਗੱਲੇ ਕਹੀ ਕਿ ਭਰਾ ਨਾ ਲੜੋ ਵੀ ਨਾ ਵੀ ਛਿਆਣੇ ਵਿਆਣੇ ਲੰਘਦੇ ਆ ਨਾ ਲੜੋ ਮੇਰਾ ਭਰਾ ਆਪਣਾ ਚੁੱਪ ਕਰਕੇ ਜਾਓ ਉਹਨਾਂ ਜੋ ਇੱਕ ਜਾਨ ਨੇ ਗਾਲ ਗੱਡੀ ਮੈਨੂੰ ਜੀ ਉਹਨੇ ਗਾਲ ਗੱਡੀ ਉਹਨੇ ਮেরে ਮਾਰਿਆ ਤੇ ਮੈਂ ਵੀ ਬਰਾਬਰ ਮਾਰਿਆ ਉਹਦੇ ਇਹ ਬੱਤੀ ਕੌਣ ਸੀ ਮੈਨੂੰ ਨਹੀਂ ਪਤਾ ਕੌਣ ਸੀ ਕੈਮਰੇ 'ਚ ਆਏ ਉਹ ਹੋਣਗੇ ਆ ਰੱਬ ਜਾਣੀ ਠੀਕ ਆ ਜਿੱਥੇ ਤੱਕ ਪਤਾ ਲੱਗਾ ਕੈਮਰੇ ਜਿਹੇ ਕਹਿੰਦੇ ਆਏ ਆ ਬੰਦੇ ਜਿਹੜੇ ਕਿੰਨੀ ਕਿ ਮਾਰਕਟ ਕੀਤੀ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ ਆ ਆ ਉਂਗਲ ਮੇਰੀ ਟੁੱਟ ਗਿਆ ਵਾ ਇੱਥੇ ਕੜਾ-ਕੜਾ ਵੱਜਿਆ ਪਤਾ ਨਹੀਂ ਕੀ ਮਾਰਿਆ ਉਹਨੇ ਜੀ ਤੁਸੀਂ ਨਾ ਤਾਂ ਸ਼ਹਿਰ ਸ਼ਹਿਰ ਜਿਸ ਤਰ੍ਹਾਂ ਦੇਖਦੇ ਆ ਗੁਰੂ ਘਰ ਦੇ ਵਿੱਚ ਇੱਥੇ ਅਸੀਂ ਉਹ ਮੈਂ ਕਿਹਾ ਜੀ ਗੁਰੂ ਘਰ ਦਾ ਜੀਜ ਇਦਾਂ ਦੀ ਆ ਬੰਦਾ ਮੱਥਾ ਟੇਕ ਕੇ ਨਿਕਲਦਾ ਹਫਤਾ ਆਪਦਾ ਮਹੀਨਾ ਵੀ ਨਾ ਸ਼ਾਂਤ ਰਹਿੰਦਾ ਮਨ ਇਹ ਬੰਦੇ ਇੱਥੇ ਅੰਬਰਸਾਰ ਦੇ ਹੋਗੇ ਇਹ ਕੰਮ ਕਰਦੇ ਆ ਖਾਸ ਨਾਲ ਚਲ ਔਰ ਮੇਰਾ ਕਹਿਣ ਬਦਲ ਬਹੁਤ ਵਾਰੀ ਕਰਦਾ ਮੈਂ ਮੈਂ ਮੰਗ ਕੀ ਕਰਦੇ ਹੋ ਕੀ ਮੰਗੀ ਕਰਦੇ ਹੋ ਮੰਗ ਮੈਂ ਇਨਸਾਫ ਪਹੁੰਚਾਈਦਾ ਮੈਂ ਮੰਗ ਮੈਂ ਇਹੀ ਕਰਦਾ ਹਾਂ ਹਾਂਜੀ ਕਿੰਨੇ ਜਣੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਦੋ ਜਣੇ ਸੀ ਕਿ ਬਾਅਦ ਚ ਹੋਰ ਸੱਤ ਸੱਤ ਅੱਠ ਜਣੇ ਸੀ ਭਾਈ ਆ ਸੱਤ ਅੱਠ ਜਣੇ ਸੀ ਬਾਅਦ ਚ ਬੱਠੇ ਹੋਏ ਸਾਰੇ ਅਬ ਬਾਅਦ ਹੀ ਪਤਾ ਨਹੀਂ ਕਿਥੋਂ ਪਹਿਲਾਂ ਦੋ ਜਣੇ ਲੜਦੇ ਰਹੇਗੇ ਬਾਅਦ ਹੀ ਪਤਾ ਨਹੀਂ ਕਿ ਰੌਲਾ ਆ ਬਾਕੇ ਲਾ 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 ਜੀ ਹੋ ਗਈ ਉੱਥੇ ਆ ਕੇ ਇਕੱਠੇ ਹੋ ਗਏ ਕਿੰਨੀ ਸ਼ਰਮ ਨਾਲ ਘਟਨਾ ਸਮਝਦੇ ਹੋ ਜੀ ਕਿੱਦਾਂ ਕਿੱਦਾਂ ਹੋ ਗਿਆ ਬਹੁਤ ਸ਼ਰਮਨਾਕ ਸ਼ਰਮਨਾਕ ਬਾਜੀ ਅੰਮ੍ਰਿਤਸਰ ਲਈ ਗਿਆ ਕਿਤੇ ਨਵੇਂ ਸ਼ਹਿਰ ਤੋਂ ਸਾਡੇ ਏਰੀਆ 'ਚ ਆਇਆ ਉਹ ਤੁਹਾਨੂੰ ਕਹੋਂਗੇ ਮਹਿਮਾਨ ਆਏ ਆ ਜਿੰਨਾ ਬਿਠਾਓਗੇ ਕਿਤੇ ਕਰਾਇਆ ਬਿਨਾਂ ਨਾ ਤੁਹਾਡੇ ਬੰਦੇ ਤਾਂ ਗਰੀਬ ਤਾਂ ਹੋਊਗਾ ਕਿਤੇ ਨਵੇਂ ਸ਼ਹਿਰੀਏ ਨੂੰ ਦਬਾਬੇ ਵਾਲੇ ਨੇ ਚੱਲ ਕੇ ਆ ਕੇ ਦੇਖ ਲਓ ਪਾਪਾ ਮੇਰੇ ਕੋ ਪੈਸਾ ਆਇਆ ਨਹੀਂ ਗਿਆ ਜੇ ਵਿੱਚ ਮੈਂ ਆਪਣੇ ਘਰ ਜਾਣਾ ਆਇਆ ਉਗਲਾ ਤੁਹਾਨੂੰ ਪੈਸੇ ਦੇ ਕੇ ਪੈਸੇ ਦੇ ਕੇ ਤੁਹਾਨੂੰ ਦਰੂਂਗੇ ਉਹ ਜੇਬ ਵਿੱਚ ਪਾ ਕੇ ਬਾਬਾ ਕਿਹੜੀ ਗੱਲ ਆ ਤੇ ਤੋਂ ਪੈਸੇ ਨਹੀਂ ਮੈਨੂੰ ਕਿਹੜੇ ਲਾਕੇ ਦੇਣਗੇ ਅਸੀਂ ਨਵਾਂ ਆਪਵਾ ਨਵਾਂ ਸ਼ਹਿਰ ਹੋਇਆ ਕੀ ਤੁਹਾਡੇ ਨੂੰ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀ ਪੂਰੀ ਫੈਮਿਲੀ ਤੇ ਅਸੀਂ ਆਉਣ ਦੇ ਪਏ ਸੀਗੇ ਮੱਥਾ ਟੇਕ ਕੇ ਤੇ ਮੇਰਾ ਭਰਾ ਦੇ ਡੈਡੀ ਮੋਰੇ ਸੀਗੇ ਉੱਥੇ ਦੋ ਬੰਦੇ ਲੜਦੇ ਸੀਗੇ ਤੇ ਮਤਲਬ ਇਹਦੇ ਅੱਗੇ ਆਏ ਤੇ ਨੇ ਕਿਹਾ ਵੀ ਤੁਸੀਂ ਲੜੋ ਨਾ ਵੀਰ ਜੀ ਤੇ ਉਹਨਾਂ ਨੇ ਇਹਨੂੰ ਗਾਲ ਕੱਢੀ ਫਿਰ ਉਸ ਤੋਂ ਬਾਅਦ ਕੁੱਟਮਾਰ ਕਰ ਦਿੱਤੀ ਉਂਗਲੀਆਂ ਵੀ ਤੋੜਤੀ ਸਿਰਸ ਵੀ ਗਲੀ ਹੋਈ ਹੋਰ ਪਤਾ ਨਹੀਂ ਕਿੱਥੇ ਕਿੱਥੇ ਹੁੰਦੀ ਹੈ ਇਕੱਠਾ ਬਹੁਤ ਸ਼ਰਮਨਾਕ ਬਹੁਤ ਸ਼ਰਮਨਾਕ ਘਟਣਾ ਹੈ ਕੀ ਮੰਗਦੇ ਇਨਸਾਨ ਸਿਰ ਪੁਲਿਸ ਵਾਲੇ ਵੀ ਨਹੀਂ ਕੋਈ ਇਨਸਾਫ ਕਰਦੇ ਆਉਂਦੇ ਨਹੀਂ ਪੁਲਿਸ ਵਾਲਿਆਂ ਨਾਲ ਗੱਲ ਕੀਤੀ ਸੀ ਬਟ ਉਹ ਸਰ ਨੇ ਬਹੁਤ ਜ਼ਿਆਦਾ ਰੂਡਲੀ ਗੱਲ ਕੀਤੀ ਹੈ ਉਹਨਾਂ ਨੂੰ ਗੱਲ ਕਰਨ ਦੀ ਬਿਲਕੁਲ ਸੈਂਸ ਨਹੀਂ ਹੈਗੀ ਉਂਗਲ ਕਰਕੇ ਇਦਾਂ ਗੱਲ ਕਰਦੇ ਸੀਗੇ ਉਹ ਕਹਿੰਦੇ ਅਸੀਂ ਲੇਡੀਜ਼ ਨਾਲ ਤਾਂ ਬਿਲਕੁਲ ਤਮੀਜ਼ ਹੈ ਨਹੀਂ ਉਹਨਾਂ ਨਾਲ ਗੱਲ ਕਰਨ ਪਿੱਛੇ ਸਾਰੇ ਕੈਮਰੇ ਮਤਲਬ ਉੱਥੇ ਦੁਕਾਨਾਂ ਤੇ ਲੱਗੇ ਉਹਨਾਂ ਨੇ ਕਿਹਾ ਕੋਈ ਕੈਮਰਾ ਉੱਥੇ ਕੋਈ ਤੇ ਨਹੀਂ ਉਹਨਾਂ ਨੇ ਇਹ ਵੀ ਮੰਨ ਕਾ ਦਿੱਤੀ ਕਿ ਉੱਥੇ ਕੈਮਰਾ ਹੈ ਨਹੀਂ ਜਿੱਤੇ ਪਾਇਦੇ ਕੋਈ ਉੱਪਰ ਆਇਆ ਤੁਹਾਡੇ ਨਾਲ ਆਇਆ ਤੁਹਾਡੀ ਸਪੋਰਟ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਉੱਥੇ ਵੀਡੀਓ ਉੱਥੇ ਕੈਮਰਾ ਹੈਗਾ ਸਾਰਾ ਕੁਝ ਰਿਕਾਰਡ ਹੋਇਆ ਵਾ ਸਾਨੂੰ ਮਿਲੇ ਤੀ ਉੱਥੇ ਨਹੀਂ ਅਸੀਂ ਫਸੇ ਉਹਨਾਂ ਕਾਲ ਕਿੰਨੀ ਆ ਰਹੇ ਆ ਜੀ ਦੀ ਕੋਈ ਸਰਦਾਲੂ ਆ ਰਹੇ ਆ ਇਹਦੇ ਕੋਈ 99 ਜੀ ਉੱਥੇ ਜਿਹੜੇ ਕੈਮਰਿਆਂ ਵਾਲੇ ਨੇ ਉਹਨਾਂ ਨੇ ਕੋਈ ਝਗੜਾ ਉਹਨਾਂ ਨਾਲ ਵਗੈਰਾ ਕੀਤਾ ਹੋ ਤੇ ਫਸੇ ਉਹਨਾਂ ਨੂੰ ਹਸਪਤਲ ਭੇਜਿਆ ਹੋਇਆ ਬਾਈ ਤੇ ਉਹ ਮੈਡੀਕਲ ਕਰਾ ਕੇ ਆਣਗੇ ਫਿਰ ਜੋ ਆਪਣਾ ਸਟੇਟਮੈਂਟ ਦੇਣਾ ਉਹ ਕਰਾਂਗੇ ਕੈਮਰੇ ਦੀ ਇਹ ਸ਼ਿਕਾਇਤ ਹੈ ਕੈਮਰਾਮੈਨ ਆ ਰਹੀਆਂ ਨੇ ਲਗਾਤਾਰ ਆਉਂਦੀਆਂ ਅੱਗੇ ਨਹੀਂ ਮੇਰੇ ਟੇਨੋਰ ਜਾਂ ਫਸਤੀ ਆ ਜੀ ਹਣੇ ਤੱਕ ਉਹ ਪਹਿਲਾਂ ਤਾਂ ਕੋਈ ਆਈ ਨਹੀਂ ਸੀ ਜਲਸਾ ਕਾਰਨ ਪ ਨਹੀਂ ਅਨਿਕਾਰਨ ਨਹੀਂ ਕੋਈ ਨਹੀਂ ਆ ਉਹ ਇੰਨਾ ਹੀ ਦੱਸ ਰਿਹਾ ਵੀ ਉੱਥੇ ਕੋਈ ਆਪਸ ਵਿੱਚ ਉਹ ਕਰਦੇ ਸੀ ਆਪਸ ਵਿੱਚ ਕੋਈ ਗੱਲਬਾਤ ਜੀ ਤੇ ਉਹਨਾਂ ਦੇ ਵਿੱਚ ਕੋਈ ਇੰਟਰਵਿਊਨ ਕਰਨ ਦੀ ਕੋਈ ਚੀਜ਼ ਤੇ ਝਗੜਾ ਇਹਨਾਂ ਨਾਲ ਹੋ ਗਿਆ ਉਹ ਕਿਹੜੀ ਫੈਮਲੀ ਕਿੱਥੋਂ ਦੀ ਸੀ ਫੈਮਲੀ ਨਵਾਂ ਸ਼ਹਿਰ ਦੀ ਹੈ ਜੀ ਤੇ ਆਪਣਾ ਹੁਣ ਕਿ ਰਾਜਸਥਾਨ ਚ ਲਿਤਾ ਕਿਸੇ ਨੇ ਨਹੀਂ ਫਹਾਲ ਤੇ ਮੈਂ ਤੁਹਾਨੂੰ ਦੱਸ ਰਿਹਾ ਵੀ ਮੇਨੂੰ ਵਾਲੇ ਕੰਮ ਆਪਣਾ ਦੱਸ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਦਾ ਸਾਡਾ ਵੈਸੇ ਹੀ ਬੰਦਾ ਕਿ ਉਹਨਾਂ ਦੀ ਮੁੱਢਲੀ ਜਿਹੜੀ ਹੈਗੀ ਆ ਵੀ ਮੈਡੀਕਲ ਕਰਵਾਇਆ ਜਾਵੇ ਉਹਨਾਂ ਦਾ ਉਹਨਾਂ ਨੂੰ ਫਸਟ ਗ੍ਰੇਡ ਦਵਾਈ ਜਾਵੇ ਸੀਸੀਟੀਵੀ ਆਈਕਿਊ ਸਾਹਮਣੇ ਸੀਸੀਟੀਵੀ ਕੋਈ ਕੋਈ